Hallelujah, hallelujah. Thank you Jesus, thank you Father. ਮੇਰੇ ਪਿਆਰੇ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ। ਤੁਸੀਂ ਤਾਰੀਫ ਦੇ ਯੋਗ ਜੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਸੁਣਨ, ਤੁਹਾਡਾ ਮਸਹ ਟੱਚ ਕਰੇ ਉਹਨਾਂ ਨੂੰ ਮੇਰੇ ਖੁਦਾਵੰਦ। ਤੁਹਾਡਾ ਅਨੁਗ੍ਰਹਿ ਉਹਨਾਂ ਤੇ ਉੱਪਰ ਆਵੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜੋ ਉਹਨਾਂ ਦੀ ਲੜਾਈ ਝਗੜਾ ਚੱਲ ਰਿਹਾ, ਤੁਹਾਡੇ ਪਵਿੱਤਰ ਨਾਮ ਦੇ ਵਿੱਚ ਖਤਮ ਹੋ ਜੇ। ਮੇਰੇ ਪਿਤਾ, ਪਿਆਰ ਕਰਨ ਵਾਲੇ ਹੋ ਜਾਣ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਪ੍ਰਭੂ, ਧਰਤੀ ਆਕਾਸ਼ ਟਲ ਜਾਏਗਾ, ਪਰ ਮੇਰੇ ਵਚਨ ਦੀ ਇੱਕ ਬਿੰਦੂ ਵੀ ਨਹੀਂ ਟਲੇਗੀ। ਸੱਚ ਪ੍ਰਭੂ, ਮੈਂ ਉਹਨਾਂ ਲਈ ਘੋਸ਼ਣਾ ਕਰਦੀ ਹਾਂ ਪ੍ਰਭੂ, ਇਹਨਾਂ ਦੇ ਖੁਦਾਵੰਦ ਜਿੰਨੇ ਵੀ ਵੈਰੀ ਨੇ ਖੁਦਾਵੰਦ, ਪਵਿੱਤਰ ਆਤਮਾ, ਮੇਰੇ ਪਿਆਰੇ ਪ੍ਰਭੂ ਜੀ, ਸਭ ਚੌਂਕੀ ਬਣ ਜਾਣ ਖੁਦਾਵੰਦ, ਕਿਉਂਕਿ ਤੁਹਾਡਾ ਵਚਨ ਕਹਿੰਦਾ, ਮੈਂ ਤੁਹਾਡੇ ਵੈਰੀਆਂ ਨੂੰ ਤੁਹਾਡੇ ਪੈਰਾਂ ਦੀ ਚੌਂਕੀ ਬਣਾਵਾਂਗਾ। ਮੇਰੇ ਪਿਆਰੇ ਪ੍ਰਭੂ ਜੀ, ਸਾਰੇ ਵੈਰੀ ਇਹਨਾਂ ਦੀ ਚੌਂਕੀ ਬਣ ਚੁੱਕੇ ਨੇ ਖੁਦਾਵੰਦ। ਮੇਰੇ ਪਿਆਰੇ ਪ੍ਰਭੂ ਜੀ, ਤੇਰਾ ਆਤਮਾ ਉਹਨਾਂ ਨੂੰ ਛੂ ਰਿਹਾ, ਤੇਰਾ ਆਤਮਾ ਪਿਤਾ ਪਰਮੇਸ਼ਰ ਟੱਚ ਕਰ ਰਿਹਾ ਖੁਦਾਵੰਦ। ਪਵਿੱਤਰ ਆਤਮਾ, ਮੇਰੇ ਪਿਆਰੇ ਪ੍ਰਭੂ ਜੀ, ਆਪਣੇ ਸਵਰਗੀ ਦੂਤਾਂ ਨੂੰ ਹੁਕਮ ਦਿਓ ਮੇਰੇ ਪਿਆਰੇ ਪ੍ਰਭੂ ਜੀ। ਪਿਤਾ, ਉਹਨਾਂ ਨੂੰ ਛੂਹਣ, ਉਹਨਾਂ ਨੂੰ ਮੇਲ ਮਿਲਾਣ ਦੇ ਪਿਤਾ ਪਰਮੇਸ਼ਰ, ਪਿਆਰ ਵੰਡਣ ਵਾਲੇ ਹੋ ਜਾਣ, ਜਿੱਦਾਂ ਤੁਸੀਂ ਸਭ ਨੂੰ ਪਿਆਰ ਵੰਡਿਆ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ, ਤੁਹਾਡਾ ਵਚਨ ਕਹਿੰਦਾ ਏ, ਪਹਿਲੋਂ ਆਪਣੇ ਵਿਰੋਧੀਆਂ ਨੂੰ ਮਾਫ ਕਰ, ਉਹਨਾਂ ਨੂੰ ਜੇ ਪਾਣੀ ਦੀ ਲੋੜ ਏ ਤੇ ਪਾਣੀ ਪਿਆ, ਜੇ ਭੁੱਖੇ ਨੇ ਤੇ ਰੋਟੀ ਖਵਾ। ਉਸ ਤੋਂ ਬਾਅਦ ਤੂੰ ਵੇਖ, ਤੇਰਾ ਸਵਰਗੀ ਪਿਤਾ ਜੋ ਤੂੰ ਉਹਦੇ ਸਿਰ ਤੇ ਅੰਗਾਰੇ ਰੱਖੇ ਨੇ, ਉਹ ਤੇਰਾ ਬਦਲਾ ਲਏਗਾ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਖੁਦਾ ਬਾਪ, ਸਾਡੇ ਵੈਰੀਆਂ ਨਾਲ ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਹਾਂ ਖੁਦਾਵੰਦ, ਜਿੰਨੇ ਵੀ ਜਿਨ੍ਹਾਂ ਦੇ ਵੈਰੀ ਹੈ ਪਿਤਾ, ਮਾਫ ਕਰੋ ਪ੍ਰਭੂ, ਉਹਨਾਂ ਤੇ ਦਇਆ ਕਰੋ ਪਿਤਾ। ਉਹ ਨਹੀਂ ਜਾਣਦੇ ਪ੍ਰਭੂ, ਉਹ ਕੀ ਕਰ ਰਹੇ ਨੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਖੁਦਾਵੰਦ, ਪਵਿੱਤਰ ਆਤਮਾ, ਮੈਂ ਤੁਹਾਡਾ thanks ਕਰਦੀ ਹਾਂ, ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਤੁਸੀਂ ਸਭਾ ਵੈਰੀਆਂ ਨੂੰ ਪੈਰਾਂ ਦੀ ਚੌਂਕੀ ਬਣਾਇਆ ਮੇਰੇ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਉੱਤੇ ਦਇਆ ਕੀਤੀ ਪ੍ਰਭੂ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ। ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ ਪਿਤਾ। ਤੇਰੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਤਾ, ਇਹ ਯਹੋਵਾ ਦਾ ਮੁਖ ਵਾਕ ਏ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ ਵੀ ਤੇਰਾ ਮੁਖ ਵਾਕ ਏ, ਤੂੰ ਮੇਰੇ ਸੱਜੇ ਪਾਸੇ ਬੈਠ, ਜਦ ਤੱਕ ਮੈਂ ਤੇਰੇ ਵੈਰੀਆਂ ਨੂੰ ਤੇਰੇ ਪੈਰ ਰੱਖਣ ਦੀ ਚੌਂਕੀ ਨਾ ਕਰ ਦੇਵਾਂ। ਸੱਚ ਪ੍ਰਭੂ, ਤੁਸੀਂ ਸਾਡੇ ਵੈਰੀਆਂ ਨੂੰ ਸਾਡੇ ਪੈਰਾਂ ਦੀ ਚੌਂਕੀ ਕੀਤਾ ਪ੍ਰਭੂ, ਮੈਂ ਤੇਰਾ ਧੰਨਵਾਦ ਕਰਦੀ ਹਾਂ। ਤੂੰ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਏਂ। ਸਾਡੇ ਵੈਰੀਆਂ ਨੂੰ ਸਾਡੇ ਉੱਤੇ ਖੁਸ਼ ਨਹੀਂ ਹੋਣ ਦਿੱਤਾ ਪ੍ਰਭੂ। ਮੇਰੇ ਪਿਤਾ ਪਰਮੇਸ਼ਰ ਪ੍ਰਭੂ, ਤੂੰ ਉਹਨਾਂ ਨੂੰ ਪਿਤਾ ਪਰਮੇਸ਼ਰ ਪੈਰਾਂ ਦੀ ਚੌਂਕੀ ਬਣਾਇਆ। ਮੈਂ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੈਂ ਤਾਰੀਫ ਕਰਦੀ ਹਾਂ ਪ੍ਰਭੂ, ਇੱਕ ਇੱਕ ਜਿਨ੍ਹਾਂ ਨੂੰ ਛੂਇਆ ਮੇਰੇ ਖੁਦਾਵੰਦ, ਪਵਿੱਤਰ ਆਤਮਾ ਉਹਨਾਂ ਤੇ ਦਇਆ ਕੀਤੀ। ਹਰ ਇੱਕ ਲੜਾਈ ਝਗੜਾ, ਦੁਸ਼ਟ ਆਤਮਾ, ਕਲੇਸ਼ ਦੀ ਦੁਸ਼ਟ ਆਤਮਾ ਆਊਟ ਕਰ ਦੀ ਯਿਸੂ ਦੇ ਨਾਮ 'ਚ। ਯਿਸੂ ਦੇ ਨਾਮ ਦੇ ਮੇਰੀ ਆਵਾਜ਼ ਨੂੰ ਸੁਣੇ, ਇਹਨਾਂ ਦੇ ਘਰਾਂ 'ਚ, ਇਹਨਾਂ ਦੀ ਬੋਡੀਆਂ 'ਚ ਆਊਟ ਹੋ ਜੇ, ਇਹਨਾਂ ਦੇ ਘਰਾਣੇ 'ਚ ਆਊਟ ਹੋ ਯਿਸੂ ਦੇ ਨਾਮ 'ਚ। ਮੇਰੇ ਪਿਤਾ, ਤੁਹਾਡੇ ਵਚਨ 'ਚ ਲਿਖਿਆ, ਮੇਰਾ ਨਾਮ ਲੈ ਕੇ ਜਦ ਤੁਸੀਂ ਦੁਸ਼ਟ ਆਤਮਾ ਨੂੰ ਡਾਂਟੋਗੇ ਤੇ ਉਹ ਨਿਕਲੇਗੀ। ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ, ਹਰ ਇੱਕ ਲੜਾਈ ਵਾਲੀ ਦੁਸ਼ਟ ਆਤਮਾ ਇਹਨਾਂ ਦੇ ਜੀਵਨ 'ਚੋਂ, ਘਰਾਣੇ 'ਚੋਂ, ਬੱਚਿਆਂ 'ਚੋਂ, ਫੈਮਿਲੀ 'ਚੋਂ, ਘਰ 'ਚੋਂ ਖਤਮ ਹੋ ਚੁੱਕੀ। ਮੈਂ ਤਾਰੀਫ ਕਰਦੀ ਹਾਂ ਪ੍ਰਭੂ। ਮੈਂ ਸਭ ਨੂੰ ਪਿਤਾ ਤੁਹਾਡੇ ਜਿੰਦੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਮੰਗਦੀ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ। ਆਮੀਨ, ਆਮੀਨ। ਕਿਸ ਨੇ ਵੀ ਆਪਣੇ ਕੋਈ ਵੀ ਵਿਸ਼ੇ ਲਈ ਪ੍ਰਾਰਥਨਾ ਕਰਾਣੀ ਹੋਵੇ, ਆਪਣਾ ਨੰਬਰ ਤੁਸੀਂ ਕਮੈਂਟ ਬਾਕਸ 'ਚ ਛੱਡ ਸਕਦੇ ਜੀ। ਹਾਲੇਲੂਇਆ। ਪਰਮੇਸ਼ਰ ਦੇ ਦਾਸ ਤੁਹਾਡੇ ਲਈ ਪ੍ਰਾਰਥਨਾ ਖਾਸ ਕਰਨਗੇ।